ਐਗਜ਼ੀਬਿਸ਼ਨ ਸ਼ੁਰੂਆਤ ਹੋਈ ਹੈ, ਕੀ ਕੁਝ ਰਹੇਗਾ ਇਸ ਐਗਜ਼ੀਬਿਸ਼ਨ ਦੇ ਵਿੱਚ?
ਇਹਦੇ ਵਿੱਚ 100, 150, 225 ਦੇ ਕਰੀਬ ਜਿਹੜੇ ਹੈਗੇ ਪਾਰਟਿਸਪੈਂਟ ਆਏ ਆ। ਜਿੰਨੇ ਵੀ ਨਵੀਂ ਟੈਕਨੋਲੋਜੀ, ਜਿਹਦੇ ਵਿੱਚ ਅੱਜ ਦਾ ਹਾਈ ਐਂਡ ਸਾਈਕਲ ਜਿਹੜਾ ਬਣ ਰਿਹਾ, ਉਹ ਜਿਹੜਾ ਉਹਦੇ ਪਾਰਟਸ ਇੱਥੇ ਉਹਨਾਂ ਨੇ ਡਿਸਪਲੇ ਕੀਤੇ ਆ। ਨਵੀਂ ਟੈਕਨੋਲੋਜੀ ਆ ਰਹੀ ਆ, ਆਪਣਾ ਜਿਹੜੇ ਈ ਬਾਈਕਸ ਆ ਰਹੇ ਆ, ਈ ਮੋਟਰਸਾਈਕਲ ਹੈ ਜਾਂ ਈ ਬੱਚਿਆਂ ਦੇ ਸਾਈਕਲ ਛੋਟੇ ਆ, ਉਹ ਸਾਰੇ ਇੱਥੇ ਡਿਸਪਲੇ ਹੋਏ ਆ। ਔਰ ਮੋਸਟ ਆਫ the companies ਨੇ ਜਿਹੜੀਆਂ ਚੀਜ਼ਾਂ ਬਣਾ ਰਹੀਆਂ ਜਾਂ ਬਣਾ ਰਹੀਆਂ, ਆਉਣ ਵਾਲੇ ਟਾਈਮ ਦੇ ਵਿੱਚ ਬਣਾ ਕੇ ਮਾਰਕੀਟ ਦੇ ਵਿੱਚ ਦੇਣਗੇ, ਉਹ ਸਾਰੇ ਉਹਨਾਂ ਨੇ ਇੱਥੇ ਡਿਸਪਲੇ ਕੀਤੇ ਆਪਣੇ।
ਕਿਸ ਤਰ੍ਹਾਂ ਦਾ ਲੱਗਦਾ ਕਿ ਇਸ ਐਗਜ਼ੀਬਿਸ਼ਨ ਦੇ ਜ਼ਰੀਏ ਕਿੰਨਾ ਕੁ ਵਪਾਰ ਆਉਣ ਦੀ ਉਮੀਦ ਹੈ ਤੇ ਜਿਹੜੀ ਚਾਈਨਾ ਦੀ ਟੈਕਨੋਲੋਜੀ ਆ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਚਾਈਨਾ ਇਸ ਵੇਲੇ ਜਿਹੜਾ 22-23 ਕਰੋੜ ਸਾਈਕਲ ਬਣਾ ਰਿਹਾ, ਹਿੰਦੁਸਤਾਨ ਜਿਹੜਾ 4 ਕਰੋੜ ਦੇ ਕਰੀਬ ਸਾਈਕਲ ਬਣਾ ਰਿਹਾ। ਭਾਵੇਂ ਅਸੀਂ ਸੈਕੰਡ ਲਾਰਜੈਸਟ ਹੈਗੇ ਆ, ਪਰ ਸਾਡਾ ਗੈਪ ਬਹੁਤ ਜ਼ਿਆਦਾ ਉਹਨਾਂ ਦਾ। ਗੌਰਮੈਂਟ ਦੀ ਪਾਲਿਸੀਜ਼ ਕੁਛ ਕਹਿ ਦਿਓ ਜਾਂ ਜਿਹੜੀਆਂ ਅੱਜ ਦੀ ਟੈਕਨੋਲੋਜੀ ਦੇ ਹਿਸਾਬ ਨਾਲ ਸਾਨੂੰ ਚੀਜ਼ਾਂ ਚਾਹੀਦੀਆਂ ਜਾਂ ਮਸ਼ੀਨਰੀ ਚਾਹੀਦੀ ਆ, ਉਹ ਹਾਲੇ ਕਈ ਚੀਜ਼ਾਂ ਸਾਡੇ ਕੋਲ ਇੱਥੇ ਅਵੇਲੇਬਲ ਨਹੀਂ ਹੈਗੀਆਂ, ਨਾ ਮਟੀਰੀਅਲ ਅਵੇਲੇਬਲ ਨੇ, ਕਿਉਂਕਿ ਅੱਜ ਸਾਈਕਲ ਦੇ ਜਿਹੜਾ ਉਹ ਕਾਰਬਨ ਫਾਈਬਰ ਦਾ ਸਾਈਕਲ ਵੀ ਬਣ ਰਿਹਾ, ਬਹੁਤ ਸਾਈਕਲ ਦੇ ਪਾਰਟ ਜਿਹੜੇ ਐਲੂਮੀਨੀਅਮ ਦੇ ਵੀ ਬਣਦੇ ਆ, ਬਹੁਤ ਲਾਈਟ ਵੇਟ ਹੁੰਦੇ ਆ, ਉਹ ਵੀ ਬਣਦੇ ਪਏ ਆ। ਔਰ ਨਵੇਂ ਤੋਂ ਨਵਾਂ ਜਿਹੜਾ ਹੈਗਾ ਟੈਕਨੋਲੋਜੀ ਆ ਰਹੀ ਆ, ਉਹ ਪਾਰਟਸ ਹਾਲੇ ਸਾਡੇ ਇੱਥੇ ਅਵੇਲੇਬਲ ਨਾ ਹੋਣ ਕਰਕੇ, ਉਹ ਮਟੀਰੀਅਲ ਨਾ ਹੋਣ ਕਰਕੇ ਜਾਂ ਉੱਦਾਂ ਦੇ ਮਸ਼ੀਨਰੀ ਸਾਡੇ ਕੋਲ ਮਦਰ ਮਸ਼ੀਨਰੀ ਨਹੀਂ ਹਾਲੇ ਹੈਗੀ। ਅਤੇ ਅਸੀਂ ਉਹ ਸਰਕਾਰ ਨੂੰ ਇਸ ਦੇ ਮਾਧਿਅਮ ਕਈ ਵੀ ਕਵਾਂਗੇ ਵੀ ਤੁਸੀਂ ਸਾਨੂੰ ਟੈਕਨੋਲੋਜੀ ਅਪਗ੍ਰੇਡ ਕਰਨ ਵਾਸਤੇ ਜਾਂ ਅਸੀਂ ਜਿਹੜੀ ਮਸ਼ੀਨਰੀ ਬਣਾਉਣੀ ਆ ਜਾਂ ਅਸੀਂ ਕਿਸੇ ਕੰਪਨੀ ਦੇ ਨਾਲ ਆਪਣੀ ਟਾਈ ਅਪ ਕਰਨਾ ਆ, ਉਹਦੇ ਵਿੱਚ ਸਾਡੀ ਮਦਦ ਸਰਕਾਰ ਨੂੰ ਕਰਨੀ ਚਾਹੀਦੀ ਹੈ, ਸਾਨੂੰ ਸਪੈਸ਼ਲ ਡਿਸਕਾਊਂਟ ਦੇਣੇ ਚਾਹੀਦੇ ਆ।
ਮਾਨਚੈਸਟਰ ਆਫ ਇੰਡੀਆ ਦੇ ਨਾਮ ਨਾਲ ਜਾਣੇ ਜਾਂਦੇ ਸ਼ਹਿਰ ਲੁਧਿਆਣਾ ਦੀ ਬੈਕਬੋਨ ਅਗਰ ਕਹੀ ਜਾਂਦੀ ਹੈ ਤਾਂ ਉਹ ਸਾਈਕਲ ਇੰਡਸਟਰੀ ਨੂੰ ਕਹੀ ਜਾਂਦੀ ਹੈ ਤੇ ਸਾਈਕਲ ਇੰਡਸਟਰੀ ਦੀ ਵੱਡੀ ਐਗਜੀਬਿਸ਼ਨ ਜਿਹੜੀ ਹੈ ਰਾਈਡ, ਅੱਜ ਤੋਂ ਉਸ ਦੀ ਸ਼ੁਰੂਆਤ ਹੋ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਰਾਈਡ ਦੀਆਂ, ਅੱਜ ਤੋਂ ਸ਼ੁਰੂਆਤ ਹੋਏਗੀ ਤੇ 3 ਦਿਨ ਲਗਾਤਾਰ ਲੁਧਿਆਣਾ ਐਗਜੀਬਿਸ਼ਨ ਸੈਂਟਰ ਦੇ ਵਿੱਚ ਇਹ ਐਗਜੀਬਿਸ਼ਨ ਚੱਲੇਗੀ। ਕੀ ਰੂਪਰੇਖਾ ਰਹੇਗੀ, ਗੱਲਬਾਤ ਕਰਨ ਲਈ ਸਾਡੇ ਨਾਲ ਅਵਤਾਰ ਸਿੰਘ ਭੋਗਲ ਜੀ ਮੌਜੂਦ ਆ। ਭੋਗਲ ਸਾਹਿਬ, ਸਾਈਕਲ ਇੰਡਸਟਰੀ ਜਿਹੜੀ ਹੈ ਮਾਨਚੈਸਟਰ ਆਫ ਇੰਡੀਆ ਦੀ ਨਾਮ ਨਾਲ ਜਾਣੇ ਜਾਂਦੇ ਸ਼ਹਿਰ ਲੁਧਿਆਣਾ ਦੀ ਬੈਕਬੋਨ ਕਹੀ ਜਾਂਦੀ ਆ, ਅੱਜ ਵੱਡੀ ਐਗਜੀਬਿਸ਼ਨ ਸ਼ੁਰੂਆਤ ਹੋਈ ਹੈ, ਕੀ ਕੁਝ ਰਹੇਗਾ ਇਸ ਐਗਜੀਬਿਸ਼ਨ ਦੇ ਵਿੱਚ ਖਾਸ?
ਦੇਖੋ, ਕੋਈ ਵੀ ਇੰਡਸਟਰੀ ਜਿਹੜੀ ਹੈ, ਉਹ ਜਦੋਂ ਆਪਣੇ ਕੋਈ ਡਿਸਪਲੇ ਕਰਨੀ ਹੁੰਦੀ ਹੈ ਚੀਜ਼ਾਂ ਜਾਂ ਮਾਸੇਸ ਨੂੰ ਦਿਖਾਉਣੀ ਹੁੰਦੀ ਹੈ, ਤੇ ਉਹ ਇੱਕ ਐਗਜ਼ੀਬਿਸ਼ਨ ਜਿਹੜੀ ਹੁੰਦੀ ਆ, ਮਾਧਿਅਮ ਹੁੰਦਾ ਉਹਦਾ। ਉਹ ਇਹੀ ਮਾਧਿਅਮ ਦੇ ਹਿਸਾਬ ਨਾਲ ਇਹ ਜਿਹੜੀ ਰਾਈਡ ਇੰਡੀਆ ਇੱਥੇ ਐਦੀ ਲੱਗੀ ਆ, ਇਹ ਸੱਤਵੀਂ ਇਹਨਾਂ ਦੀ ਐਗਜ਼ੀਬਿਸ਼ਨ ਆ। ਪਹਿਲਾਂ 6 ਦਿੱਲੀ ਦੇ ਵਿੱਚ ਲਾ ਚੁੱਕੇ ਆ ਤੇ ਇਹ ਹੁਣ ਪਹਿਲੀ ਵਾਰ ਇੱਥੇ ਇਹਨਾਂ ਨੇ ਇਸ ਵੱਡੇ ਪੱਧਰ ਦੇ ਉੱਤੇ ਲਾਈ ਆ। ਤੁਸੀਂ ਦੇਖਿਆ ਹੋਣਾ ਵੀ ਇਹ ਇੰਟਰਨੈਸ਼ਨਲ ਸਟੈਂਡਰਡ ਦਾ ਜਿਹੜਾ ਸਾਰੇ ਐਗਜ਼ੀਬਿਸ਼ਨ ਕੀਤੀ ਗਈ ਆ ਔਰ ਇਹਦੇ ਵਿੱਚ 100, 150, 250 ਦੇ ਕਰੀਬ ਜਿਹੜੇ ਹੈਗੇ ਪਾਰਟੀਸਪੈਂਟ ਆਏ ਆ, ਜਿਨ੍ਹਾਂ ਨੇ ਆਪਣੀ ਆਪਣੀ ਇੰਡਸਟਰੀ ਸਾਰੀਆਂ ਇੱਥੇ ਡਿਸਪਲੇ ਕੀਤੇ ਆ ਮਾਲ। ਤੇ ਉਹਦੇ ਨਾਲ ਕੀ ਹੈ ਵੀ ਜਿੱਦਾਂ ਜਿੰਨੇ ਵੀ ਨਵੀਂ ਟੈਕਨੋਲੋਜੀ, ਜਿਹਦੇ ਵਿੱਚ ਅੱਜ ਦਾ ਹਾਈ ਐਂਡ ਸਾਈਕਲ ਜਿਹੜਾ ਬਣ ਰਿਹਾ, ਉਹ ਜਿਹੜਾ ਉਹਦੇ ਪਾਰਟਸ ਇੱਥੇ ਉਹਨਾਂ ਨੇ ਡਿਸਪਲੇ ਕੀਤੇ ਆ। ਉਹਦੇ ਨਾਲ ਨਾਲ ਜਿਹੜੇ ਕੁਛ ਜਿਹੜੀ ਨਵੀਂ ਟੈਕਨੋਲੋਜੀ ਆ ਰਹੀ ਆ, ਆਪਣਾ ਜਿਹੜੇ ਈ ਬਾਈਕਸ ਆ ਰਹੇ ਆ, ਈ ਮੋਟਰਸਾਈਕਲ ਹੈ ਜਾਂ ਈ ਬੱਚਿਆਂ ਦੇ ਸਾਈਕਲ ਛੋਟੇ ਆ, ਉਹ ਸਾਰੇ ਇੱਥੇ ਡਿਸਪਲੇ ਹੋਏ ਆ। ਟੋਇਜ਼ ਵੀ ਜਿਹੜਾ ਜਿਹੜਾ ਬੱਚਿਆਂ ਵਾਸਤੇ ਜਿਹੜਾ ਟੋਏ ਸਾਈਕਲ ਜੇ ਹੈਗਾ, ਉਹ ਵੀ ਇੱਥੇ ਡਿਸਪਲੇ ਕੀਤੇ ਗਏ ਆ। ਔਰ ਮੋਸਟ ਆਫ the companies ਨੇ ਜਿਹੜੀਆਂ ਚੀਜ਼ਾਂ ਬਣਾ ਰਹੀਆਂ ਜਾਂ ਬਣਾ ਰਹੀਆਂ, ਆਉਣ ਵਾਲੇ ਟਾਈਮ ਦੇ ਵਿੱਚ ਬਣਾ ਕੇ ਮਾਰਕੀਟ ਦੇ ਵਿੱਚ ਦੇਣਗੇ, ਉਹ ਸਾਰੇ ਉਹਨਾਂ ਨੇ ਇੱਥੇ ਡਿਸਪਲੇ ਕੀਤੇ ਆਪਣੇ।
ਭੋਗਲ ਸਾਹਿਬ, ਇੰਡੀਆ ਦਾ ਮੁਕਾਬਲਾ ਚਾਈਨਾ ਨਾਲ ਗਿਣਿਆ ਜਾਂਦਾ। ਇੰਡੀਆ ਸੈਕੰਡ ਲਾਰਜੈਸਟ ਮੈਨੂਫੈਕਚਰ ਹੈ ਸਾਈਕਲ ਇੰਡਸਟਰੀ ਦੇ ਵਿੱਚ, ਚਾਈਨਾ ਨੰਬਰ 1 ਤੇ ਆ। ਕਿਸ ਤਰ੍ਹਾਂ ਦਾ ਲੱਗਦਾ ਕਿ ਇਸ ਐਗਜੀਬਿਸ਼ਨ ਦੇ ਜ਼ਰੀਏ ਕਿੰਨਾ ਕੁ ਵਪਾਰ ਆਉਣ ਦੀ ਉਮੀਦ ਹੈ ਤੇ ਜਿਹੜੀ ਚਾਈਨਾ ਦੀ ਟੈਕਨੋਲੋਜੀ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ। ਚਾਈਨਾ ਇਸ ਵੇਲੇ ਜਿਹੜਾ 22-23 ਕਰੋੜ ਸਾਈਕਲ ਬਣਾ ਰਿਹਾ, ਹਿੰਦੁਸਤਾਨ ਜਿਹੜਾ 4 ਕਰੋੜ ਦੇ ਕਰੀਬ ਸਾਈਕਲ ਬਣਾ ਰਿਹਾ। ਭਾਵੇਂ ਅਸੀਂ ਸੈਕੰਡ ਲਾਰਜੈਸਟ ਹੈਗੇ ਆ, ਪਰ ਸਾਡਾ ਗੈਪ ਬਹੁਤ ਜ਼ਿਆਦਾ ਉਹਨਾਂ ਦਾ। ਗੌਰਮੈਂਟ ਦੀ ਪਾਲਿਸੀਜ਼ ਕੁਛ ਕਹਿ ਦਿਓ ਜਾਂ ਜਿਹੜੀਆਂ ਅੱਜ ਦੀ ਟੈਕਨੋਲੋਜੀ ਦੇ ਹਿਸਾਬ ਨਾਲ ਸਾਨੂੰ ਚੀਜ਼ਾਂ ਚਾਹੀਦੀਆਂ ਜਾਂ ਮਸ਼ੀਨਰੀ ਚਾਹੀਦੀ ਆ, ਉਹ ਹਾਲੇ ਕਈ ਚੀਜ਼ਾਂ ਸਾਡੇ ਕੋਲ ਇੱਥੇ ਅਵੇਲੇਬਲ ਨਹੀਂ ਹੈਗੀਆਂ, ਨਾ ਮਟੀਰੀਅਲ ਅਵੇਲੇਬਲ ਨੇ, ਕਿਉਂਕਿ ਅੱਜ ਸਾਈਕਲ ਦੇ ਜਿਹੜਾ ਉਹ ਕਾਰਬਨ ਫਾਈਬਰ ਦਾ ਸਾਈਕਲ ਵੀ ਬਣ ਰਿਹਾ, ਬਹੁਤ ਸਾਈਕਲ ਦੇ ਪਾਰਟ ਜਿਹੜੇ ਐਲੂਮੀਨੀਅਮ ਦੇ ਵੀ ਬਣਦੇ ਆ, ਬਹੁਤ ਲਾਈਟ ਵੇਟ ਹੁੰਦੇ ਆ, ਉਹ ਵੀ ਬਣਦੇ ਪਏ ਆ। ਔਰ ਨਵੇਂ ਤੋਂ ਨਵਾਂ ਜਿਹੜਾ ਹੈਗਾ ਟੈਕਨੋਲੋਜੀ ਆ ਰਹੀ ਆ, ਉਹ ਪਾਰਟਸ ਹਾਲੇ ਸਾਡੇ ਇੱਥੇ ਅਵੇਲੇਬਲ ਨਾ ਹੋਣ ਕਰਕੇ, ਉਹ ਮਟੀਰੀਅਲ ਨਾ ਹੋਣ ਕਰਕੇ ਜਾਂ ਉੱਦਾਂ ਦੇ ਮਸ਼ੀਨਰੀ ਸਾਡੇ ਕੋਲ ਮਦਰ ਮਸ਼ੀਨਰੀ ਨਹੀਂ ਹਾਲੇ ਹੈਗੀ। ਤੇ ਅਸੀਂ ਉਹ ਸਰਕਾਰ ਨੂੰ ਇਸ ਦੇ ਮਾਧਿਅਮ ਕਈ ਵੀ ਕਵਾਂਗੇ ਵੀ ਤੁਸੀਂ ਸਾਨੂੰ ਟੈਕਨੋਲੋਜੀ ਅਪਗ੍ਰੇਡ ਕਰਨ ਵਾਸਤੇ ਜਾਂ ਅਸੀਂ ਜਿਹੜੀ ਮਸ਼ੀਨਰੀ ਬਣਾਉਣੀ ਆ ਜਾਂ ਅਸੀਂ ਕਿਸੇ ਕੰਪਨੀ ਦੇ ਨਾਲ ਆਪਣੀ ਟਾਈ ਅਪ ਕਰਨਾ ਆ, ਉਹਦੇ ਵਿੱਚ ਸਾਡੀ ਮਦਦ ਸਰਕਾਰ ਨੂੰ ਕਰਨੀ ਚਾਹੀਦੀ ਹੈ। ਸਾਨੂੰ ਸਪੈਸ਼ਲ ਡਿਸਕਾਊਂਟ ਦੇਣੇ ਚਾਹੀਦੇ ਆ ਔਰ ਜਿਹੜੀ ਮਸ਼ੀਨਰੀ ਅਸੀਂ ਇੰਪੋਰਟ ਕਰੀਏ, ਉਹਦੇ 'ਤੇ ਕੋਈ ਵੀ ਡਿਊਟੀ ਨਾ ਲਾਈ ਜਾਵੇ, ਕਸਟਮ ਨਾ ਲਾਇਆ ਜਾਵੇ, ਤਾਂ ਕਿ ਨਵੀਂ ਟੈਕਨੋਲੋਜੀ ਆ ਜਾਏਗੀ ਤੇ ਜਿਹੜੀ ਅਸੀਂ ਉਹਦੇ 'ਤੇ ਸਾਈਕਲ ਬਣਾਵਾਂਗੇ, ਉਹ ਯੂਰਪੀਅਨ ਕੰਟਰੀ ਦੀ ਡਿਮਾਂਡ ਜਾਂ ਅਮਰੀਕਨ ਕੰਟਰੀ ਦੀ ਜਿਹੜੀ ਡਿਮਾਂਡ ਹੈ, ਉਹ ਅਸੀਂ ਤਾਂ ਹੀ ਪੂਰੀ ਕਰ ਸਕਾਂਗੇ ਕਿਉਂਕਿ ਉਹ ਉਹਨਾਂ ਦੀ ਟੈਕਨੋਲੋਜੀ ਦਾ ਮਾਲ ਬਣਾਵਾਂਗੇ।
ਉਹਦਾ ਲਾਸਟ ਸਵਾਲ ਹੈ, ਐਗਜੀਬਿਸ਼ਨ ਦੀ ਅੱਜ ਸ਼ੁਰੂਆਤ ਹੋਈ ਹੈ, 3 ਦਿਨ ਐਗਜੀਬਿਸ਼ਨ ਰਹੇਗੀ, ਪੂਰੇ ਇੰਡੀਆ ਤੋਂ ਡੀਲਰ ਇੱਥੇ ਆ ਰਹੇ ਨੇ, ਕਿੰਨਾ ਕੁ ਬੂਸਟ ਮਿਲੇਗਾ ਸਾਈਕਲ ਇੰਡਸਟਰੀ?
ਦੇਖੋ, ਇਹ ਐਗਜੀਬਿਸ਼ਨ ਦਾ ਜਾਂ ਆਮ ਵੀ ਕਿੱਦਾਂ ਆਪਾਂ ਗੱਲ ਕੀਤੀ ਜਾਂਦੀ, ਕੋਈ ਵੀ ਐਗਜੀਬਿਸ਼ਨ ਜਿੱਥੇ ਲੱਗਦੀ ਆ, ਜਦੋਂ ਉੱਥੇ ਹਰ ਬੰਦਾ ਆ ਕੇ ਦੇਖਦਾ ਆ, ਮਿਲਦਾ ਆ, ਸਾਰੀਆਂ ਚੀਜ਼ਾਂ ਦੇਖ ਲੈਂਦਾ ਤੇ ਉਹਨਾਂ ਨੂੰ ਇਹ ਬਹੁਤ ਫਾਇਦਾ ਹੁੰਦਾ ਆ ਵੀ ਮੈਨੂੰ ਜਿਹੜੀ ਇੱਕ ਚੀਜ਼ ਨਹੀਂ ਵੀ ਕਿਤੇ ਪਤਾ ਲੱਗੀ ਸੀ, ਜਿਹੜੀ ਮੈਂ ਨਹੀਂ ਵੀ ਦੇਖੀ ਸੀ, ਉਹ ਐਗਜੀਬਿਸ਼ਨ 'ਚ ਉਹਨੂੰ ਦੇਖ ਲੈਂਦਾ ਤੇ ਉਹਦੇ ਨਾਲ ਨੈਚੁਰਲੀ ਉਹਨੂੰ ਦੋ ਤਿੰਨ ਤਰ੍ਹਾਂ ਦੀ ਚੋਇਸਿਸ ਮਿਲ ਜਾਂਦੀ ਹੈ ਵੀ ਮੈਂ ਇੱਕੋ ਬੰਦੇ ਤੋਂ ਮਾਲ ਲੈ ਰਿਹਾ ਸੀ, ਮੈਂ ਦੂਸਰੇ ਤੋਂ ਵੀ ਲਵਾਂ, ਜਾਂ ਮੇਰੇ ਕੋਲ ਆਹ ਪਾਰਟ ਮੈਂ ਅੱਜ ਤੱਕ ਦੇਖਿਆ ਹੀ ਨਹੀਂ ਸੀਗਾ ਵੀ ਇਹ ਵੀ ਇੱਥੇ ਮਿਲਦਾ ਹੈ, ਮੈਂ ਉਹ ਵੀ ਉਹ ਲਏਗਾ। ਇਸ ਕਰਕੇ ਐਗਜੀਬਿਸ਼ਨ ਦੇ ਉੱਤੇ ਕਾਫੀ ਜਿਹੜਾ ਹੈਗਾ ਸਾਨੂੰ ਉਮੀਦ ਆ ਵੀ ਇਹਦੇ ਨਾਲ ਬੂਸਟ ਮਿਲੇਗਾ ਲੋਕਲ ਇੰਡਸਟਰੀ ਨੂੰ ਔਰ ਇੰਡਸਟਰੀ ਜਿਹੜੀ ਆ ਅੱਗੇ ਤੋਂ ਪ੍ਰਫੁੱਲਤ ਹੋਏਗੀ।
ਜੀ ਬਿਲਕੁਲ, ਅਸੀਂ ਅਵਤਾਰ ਸਿੰਘ ਭੋਗਲ ਜਿਹੜੇ ਇਸ ਐਗਜੀਬਿਸ਼ਨ ਦੇ ਬਾਰੇ ਦੱਸਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਇਸ ਐਗਜੀਬਿਸ਼ਨ ਦੇ ਜ਼ਰੀਏ ਸਾਈਕਲ ਇੰਡਸਟਰੀ ਨੂੰ ਕਾਫੀ ਬੂਸਟ ਮਿਲੇਗਾ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਵਿਵੇਕ ਟਾਲ, charcha tv, Ludhiana.